ਦੱਸੋ, ਤੁਹਾਡੇ ਸਾਰਿਆਂ ਸਾਹਮਣੇ ਉਹਨਾਂ ਬੰਦਿਆਂ ਨੇ ਕਿਹਾ ਵੀ ਅਸੀਂ ਤਿੰਨਾਂ ਨੇ ਸ਼ੈਲਰ 'ਚ ਬਹਿ ਕੇ ਦਾਰੂ ਪੀਤੀ। ਉਹ ਮੁੰਡਾ ਸਤਨਾਮ ਕਹਿੰਦਾ ਮੈਂ ਕੁਆਟਰ 'ਚ ਰਹਿ ਗਿਆ, ਇਹ ਕਹਿੰਦਾ ਮੈਂ ਘਰੇ ਆ ਗਿਆ। ਇਹ ਫਿਰ ਦਾਰੂ ਪੀਣ ਚਲਾ, ਸਾਡੇ ਕੋਲ 12 ਵਜੇ ਆਇਆ ਜੀ। 12 ਵਜੇ ਮੈਂ ਉਹ ਬੰਦੇ, ਇੱਕ ਮਿੰਟ ਜੀ, ਇੱਕ ਮਿੰਟ ਜੀ, 12 ਵਜੇ ਉਹ ਬੰਦਾ ਕਹਿੰਦਾ ਮੈਂ ਫੋਨ ਕੀਤਾ ਉਹ ਮੁੰਡੇ ਨੂੰ। ਤੇ ਉਸ ਤੋਂ ਬਾਅਦ ਕਹਿੰਦੇ ਜਦੋਂ ਪੁਲਿਸ ਨੇ ਤਹਿਕੀਕਾਤ ਕੀਤੀ ਵੀ ਤੇਰੇ ਤਾਂ ਕੋਲ ਹੀ ਹੈ ਨਹੀਂ, ਤੁਸੀਂ ਕੀਤਾ ਕਿਹਦੇ ਨਾਲ? ਉਸ ਤੋਂ ਬਾਅਦ ਉਹ ਬਿਆਨ ਬਦਲ ਗਏ। ਉਹ ਕਹਿੰਦੇ ਨਹੀਂ ਜੀ, ਅਸੀਂ ਇਕੱਠੇ ਆਏ ਸੀ।
ਬਾਕੀ ਜਿਵੇਂ ਬਚਪਨ ਹੈ,
ਸਾਡਾ ਮੁੰਡਾ ਮਰਿਆ, ਤੁਸੀਂ ਤੁਹਾਡੇ ਸਾਰੇ ਪਿੰਡ ਦੇ ਸਾਹਮਣੇ ਉਹਨਾਂ
ਸਾਰਾ ਦੁੱਖ ਸਾਡੇ ਨਾਲ ਹੀ ਦੁੱਖ ਹੈ।
ਸਾਰੇ ਪਿੰਡ ਦੇ ਸਾਹਮਣੇ ਤਿੰਨ ਵਾਰੀ ਉਹਨਾਂ ਨੇ ਬਿਆਨ ਬਦਲੇ ਨੇ। ਨਹੀਂ, ਨਹੀਂ, ਤੁਹਾਡੇ ਪਿੰਡ ਦੇ ਸਾਹਮਣੇ ਤਿੰਨ ਵਾਰੀ ਉਹਨਾਂ ਸਟੋਰੀਆਂ ਬਦਲੀਆਂ। ਪਹਿਲਾਂ ਮੁੰਡਾ ਇੱਥੇ ਆਇਆ ਜੀ, ਨਹੀਂ ਜੀ, ਫਿਰ ਅਸੀਂ ਇਕੱਠੇ ਸੀ ਜੀ।
ਉਹਨਾਂ ਨੂੰ ਪਤਾ
ਓਏ ਹੁਣ ਤਾਂ ਨਹੀਂ ਪੀਤੀ ਹੋਈ, ਹੁਣ ਤਾਂ ਨਹੀਂ ਪੀਤੀ ਹੋਈ।
ਪਤਾ ਕੀ ਗੱਲ?
ਯਾਰ, ਹੁਣ ਤਾਂ ਨਹੀਂ ਪੀਤੀ ਹੋਈ ਨਾ।
ਹੁਣ ਤਾਂ ਨਹੀਂ ਪੀਤੀ ਹੋਈ।
ਹੁਣ ਫਿਰ ਕਿਉਂ ਬਿਆਨ ਬਦਲ ਰਹੇ ਨੇ? ਹੁਣ ਕਿਉਂ ਬਿਆਨ ਬਦਲ ਰਹੇ ਨੇ?
ਆਪਣੇ ਦੋਸਤਾਂ ਨਾਲ ਨਵੇਂ ਸਾਲ ਦਾ ਜਸ਼ਨ ਮਨਾਉਣ ਗਏ 25 ਸਾਲਾ ਕਰਨ ਨਾਮ ਦੇ ਨੌਜਵਾਨ ਦੀ ਪਿੰਡ ਦਰੋਗਾ ਦੇ ਇੱਕ ਘਰ ਚੋਂ ਮਿਲੀ ਲਾਸ਼। ਜਾਣਕਾਰੀ ਮੁਤਾਬਕ ਜਲਾਲਾਬਾਦ ਦੇ ਬੱਸ ਸਟੈਂਡ ਦੀ ਬੈਕ ਸਾਈਡ ਰਹਿਣ ਵਾਲਾ 25 ਸਾਲਾ ਕਰਨ ਕੁਮਾਰ ਬੀਤੀ ਰਾਤ ਆਪਣੇ ਦੋਸਤਾਂ ਦੇ ਨਾਲ ਨਵੇਂ ਸਾਲ ਦਾ ਜਸ਼ਨ ਮਨਾਉਣ ਲਈ ਗਿਆ ਸੀ ਅਤੇ ਉਸ ਦੇ ਵੱਲੋਂ ਇਸ ਦੌਰਾਨ ਸ਼ਰਾਬ ਪੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਉਸ ਦੇ ਵੱਲੋਂ ਮੈਡੀਕਲ ਨਸ਼ਾ ਵੀ ਕੀਤਾ ਗਿਆ ਅਤੇ ਬਾਅਦ ਦੇ ਵਿੱਚ ਪਿੰਡ ਦਰੋਗਾ ਵਿਖੇ ਇੱਕ ਦੋਸਤ ਦੇ ਘਰ ਦੇ ਵਿੱਚ ਹੀ ਉਹ ਰੁਕ ਗਿਆ ਅਤੇ ਜਦ ਤੜਕਸਾਰ ਵੇਖਿਆ ਤਾਂ ਉਸ ਦੀ ਮੌਤ ਹੋ ਗਈ ਸੀ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਕਰਨ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਸ ਦੀ ਹੱਤਿਆ ਦੀ ਆਸ਼ੰਕਾ ਜ਼ਾਹਰ ਕੀਤੀ ਗਈ ਹੈ। ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ। ਦੱਸ ਦਈਏ ਕਿ ਜਿਸ ਘਰ ਦੇ ਵਿੱਚ ਕਰਨ ਠਹਿਰਿਆ ਸੀ, ਉਸ ਘਰ ਦਾ ਨੌਜਵਾਨ ਰਮਨ ਇਸ ਦੇ ਨਾਲ ਹੀ ਸ਼ੈਲਰ ਦੇ ਵਿੱਚ ਇਕੱਠਾ ਕੰਮ ਕਰਦੇ ਸਨ। ਦੋਨਾਂ ਦੋਸਤਾਂ ਦੇ ਵੱਲੋਂ ਇੱਕ ਤੀਜੇ ਦੋਸਤ ਨੂੰ ਨਾਲ ਲੈ ਤਿੰਨਾਂ ਦੇ ਵੱਲੋਂ ਨਵੇਂ ਸਾਲ ਦਾ ਜਸ਼ਨ ਮਨਾਉਣ ਦੀ ਤਿਆਰੀ ਕੀਤੀ ਗਈ। ਇਸ ਦੌਰਾਨ ਇਹਨਾਂ ਦੇ ਵੱਲੋਂ ਦੇਸੀ ਸ਼ਰਾਬ ਪੀਤੀ ਗਈ ਅਤੇ ਇਸ ਦੇ ਇਲਾਵਾ ਕਰਨ ਦੇ ਵੱਲੋਂ ਮੈਡੀਕਲ ਨਸ਼ਾ ਵੀ ਕੀਤਾ ਗਿਆ ਅਤੇ ਅੱਜ ਇਸ ਦੀ ਮੌਤ ਹੋ ਗਈ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪਰਿਵਾਰ ਦੇ ਵੱਲੋਂ ਪੂਰੇ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰਨ ਦੀ ਮੰਗ ਕੀਤੀ ਗਈ ਹੈ। ਉਧਰ ਦੂਜੇ ਪਾਸੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਆਪਸ ਦੇ ਵਿੱਚ ਦੋਨੇ ਦੋਸਤ ਸਨ ਅਤੇ ਇਹੋ ਜੀ ਕੋਈ ਗੱਲ ਨਹੀਂ, ਮੌਤ ਕੁਦਰਤੀ ਹੋਈ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹ ਪੂਰੇ ਮਾਮਲੇ ਦੀ ਜਾਂਚ ਕਰ ਰਹੇ ਨੇ।
ਮਸਲਾ ਆਇਆ ਜੀ?
ਮਸਲਾ ਹੈ ਵੀ ਮੈਂ ਸਵੇਰੇ ਇੱਥੇ ਪਹੁੰਚਿਆ, ਮੈਨੂੰ ਜਿਵੇਂ ਗੱਲਬਾਤ ਦਾ ਪਤਾ ਲੱਗਿਆ ਵੀ ਇਕੱਠੀ ਯਾਰੀ ਦੋਸਤੀ ਸੀ, ਇਕੱਠੇ ਕੰਮ ਕਰਦੇ ਸੀ ਉੱਥੇ ਬੈਠ ਸ਼ੈਲਰ ਦੇ ਵਿੱਚ। ਰਾਤ ਕਿਤੇ ਉੱਥੇ ਪੈਗ ਪੁਗ ਲਾਉਂਦੇ ਰਹੇ ਨੇ ਕੁਆਟਰ 'ਚ ਬੈਠ ਕੇ, ਉਹਨਾਂ ਦੇ ਦੱਸਣ ਮੁਤਾਬਕ। ਫਿਰ ਉਸ ਤੋਂ ਬਾਅਦ ਰਾਤ ਨੂੰ ਇੱਥੇ ਆ ਗਏ ਨੇ, ਰਾਤ ਨੂੰ ਸੁੱਤੇ ਨੇ। ਤੇ ਇਹ ਜਿਹੜਾ ਮੁੰਡਾ ਕਰਨ ਏ, ਇਹ ਕਹਿੰਦਾ ਵੀ ਮੇਰੀ ਤਾਂ ਜੇ ਵੀ ਨਹੀਂ ਕੰਮ ਸਹੀ ਰਿਹਾ ਤੇ ਮੈਂ ਹੋਰ ਪੈਗ ਲਾਣੇ ਨੇ। ਇਹ ਫਿਰ ਇੱਥੋਂ ਪੈਗ ਲਾਉਣ ਚਲਾ ਗਿਆ। ਇਹ ਰਾਤ ਫਿਰ ਇੱਥੇ 12 ਕੁ ਦੇ ਕਰੀਬ ਕਹਿੰਦੇ ਨੇ ਆਇਆ, ਰਾਤ ਡਿੱਗਿਆ ਡੁੱਗਿਆ ਤੇ ਡਿੱਗਣ ਲੱਗੇ, ਇਹਨੂੰ ਚੱਕ ਕੇ ਫਿਰ ਅੰਦਰ ਪਏ ਨੇ, ਸੌਂ ਗਏ ਨੇ ਇਕੱਠੇ। ਤੇ ਸਵੇਰ ਕਹਿੰਦੇ ਜਦੋਂ 8:30 ਵਜੇ ਉੱਠੇ ਆ, ਇਹਨੂੰ ਉਠਾਇਆ ਵੀ ਕਰਨ ਉੱਠ, ਚਾਹ ਪੀ ਲੈ, ਤੇ ਇਹ ਹਿਲਦਾ ਨਹੀਂ ਸੀ। ਫਿਰ ਡਾਕਟਰ ਨੂੰ ਬੁਲਾਇਆ, ਡਾਕਟਰ ਨੇ ਚੈੱਕ ਅਪ ਕੀਤਾ, ਇਹਨੂੰ ਵੇਖਿਆ ਤੇ ਉਹ ਕਹਿੰਦਾ ਵੀ ਇਹਦੀ ਮੌਤ ਹੋਈ ਪਈ ਹੈ।
ਕੀ ਲੱਗਦਾ, ਕੋਈ
ਨਸ਼ੇ ਕਾਰਨ ਹੋਇਆ ਹੈ ਜੀ?
ਨਹੀਂ, ਇਹ ਵੇਖੋ ਜੀ, ਦਾਰੂ ਪੀਤੀ ਸੀ। ਹੁਣ ਜਿਹੜੇ ਆਪਣੇ ਐਸਐਚਓ ਸਾਹਿਬ ਥਾਣਾ ਮੀਰਖਾ ਦੇ ਆਏ ਨੇ, ਉਹਨਾਂ ਨੇ ਇਹਨਾਂ ਦੀ ਤਲਾਸ਼ੀ ਵਗੈਰਾ ਲਈ ਹੈ। ਉਹ ਇਹਨਾਂ ਦੇ ਜੇਬ ਦੇ ਵਿੱਚੋਂ ਜਿਹੜੇ ਪ੍ਰੈਗਾ ਜਿਹੜੇ ਕੈਪਸੂਲ ਨਿਕਲੇ ਨੇ। ਤੇ ਮੁੰਡਾ ਉੱਤੇ ਰਮਨ ਕਹਿੰਦਾ ਵੀ ਸਾਡੇ ਕੋਲ ਇਹਨੇ ਦੋ ਖਾਦੇ ਨੇ ਉੱਥੇ ਮੌਕੇ ਤੇ, ਦਾਰੂ ਦੂਰੂ ਪੀਤੀ ਏ। ਉਸ ਤੋਂ ਬਾਅਦ ਫਿਰ ਇੱਥੇ ਪਿੰਡ ਆਏ ਨੇ। ਪਿੰਡ ਤੋਂ ਬਾਅਦ ਫਿਰ ਇਹ ਜਿਹੜਾ ਕਰਨ ਮੁੰਡਾ ਹੈ, ਰਾਤ ਫਿਰ ਦਾਰੂ ਪੀਣ ਚਲਾ ਗਿਆ ਸੀ। ਉਸ ਤੋਂ ਬਾਅਦ ਫਿਰ ਇਕੱਠੇ ਹੀ ਤਿੰਨੇ ਸੁੱਤੇ ਨੇ ਇੱਥੇ ਆ ਕੇ।
ਇਹੀ ਕਾਰਨ, ਹੁਣ ਕੀ ਕਾਰਵਾਈ ਅੱਗੇ ਕੀਤੀ ਜਾ ਰਹੀ?
ਕਾਰ ਵੀ ਪੁਲਿਸ ਮੁਲਾਜ਼ਮ ਆਏ ਨੇ, ਉਹਨਾਂ ਦੇ ਪਰਿਵਾਰ ਵੀ ਆਇਆ ਜਿਨ੍ਹਾਂ ਦਾ ਮੁੰਡਾ ਸੀ। ਹੁਣ ਅਗਲੀ ਕਾਰ ਵੀ ਜਿਹੜੀ ਪੁਲਿਸ ਪ੍ਰਸ਼ਾਸਨ ਆਪਦੀ ਜਿਹੜੀ ਇਹਨਾਂ ਨੇ ਡੈੱਡ ਬੋਡੀ ਕਬਜ਼ੇ ਲੈ ਲਈ ਹੈ, ਅਗਲੀ ਕਾਰਵਾਈ ਪੁਲਿਸ ਪ੍ਰਸ਼ਾਸਨ ਕਰ ਰਹੀ ਹੈ। ਜਿਵੇਂ ਹੋਈ ਉਹ ਤੁਹਾਡੇ ਸਾਹਮਣੇ ਆ ਜਾਏਗੀ ਸਾਰੀ।
ਠੀਕ ਹੈ, ਠੀਕ ਹੈ। ਕੀ ਕੀ ਕਹਿਣਾ ਤੁਹਾਡਾ? ਕੀ ਰਿਸ਼ਤੇਦਾਰੀ ਸੀ ਤੁਹਾਡੀ?
ਇਹ ਮੇਰਾ ਮਸੇਰ ਹੈ ਜੀ।
ਠੀਕ ਹੈ, ਕੀ ਗੱਲ ਹੋਈ ਹੈ?
ਤਕਰੀਬਨ 10 ਕੁ ਵਜੇ ਮੈਨੂੰ ਇਹਨਾਂ ਫੋਨ ਆਇਆ ਮੇਰੀ ਮਾਸੀ ਦਾ ਵੀ ਇੱਕ ਲੰਡਾ ਇਸ ਤਰ੍ਹਾਂ ਕਰਕੇ ਦਰੋਗੇ ਆ। ਫਿਰ ਮੈਂ ਇਹਨਾਂ ਨੂੰ ਫੋਨ ਕੀਤਾ ਕਰਨ ਵਾਲੇ ਨੰਬਰ ਦੇ ਉੱਤੇ ਤੇ ਇਹਨਾਂ ਨੇ ਫੋਨ ਚੱਕਿਆ, ਕਹਿੰਦੇ ਜੀ ਉਹ ਸਵੇਰੇ 5 ਵਜੇ ਦੇ ਤਕਰੀਬਨ ਪੂਰਾ ਹੋ ਗਿਆ। ਤੇ ਮੈਂ ਕਿਹਾ ਤੁਸੀਂ ਇੰਨਾ ਟਾਈਮ ਦੱਸ ਰਹੇ ਹੋ। ਫਿਰ ਅਸੀਂ ਇੱਥੇ ਮੌਕੇ ਤੇ ਪਹੁੰਚੇ ਆ, ਪੁਲਿਸ ਪ੍ਰਸ਼ਾਸਨ ਵੀ ਇੱਥੇ ਆਇਆ ਹੈ। ਇਹਨਾਂ ਦੇ ਜਦੋਂ ਮੁੱਢਲੇ ਜਿਹੜੇ ਬਿਆਨ ਲੈ ਤੇ ਗਏ ਨੇ, ਇਹਨਾਂ ਨੇ ਦੋ ਤਿੰਨ ਵਾਰੀ ਦੇ ਵਿੱਚ ਹੀ ਆਪਦੇ ਬਿਆਨ ਬਦਲ ਦਿੱਤੇ ਨੇ। ਪਹਿਲਾਂ ਉਹਨਾਂ ਦਾ ਕਹਿਣਾ ਸੀ ਵੀ ਇਹ ਰਾਤੀ ਅਸੀਂ ਇਕੱਠੇ ਸ਼ੈਲਰ ਦੇ ਕੁਆਟਰ 'ਚ ਦਾਰੂ ਪੀਂਦੇ ਰਹੇ ਤਿੰਨੇ ਜਣੇ। ਉਸ ਤੋਂ ਬਾਅਦ ਮੈਂ ਆਪਦੇ ਕੁਆਟਰ 'ਚ ਰਹਿ ਗਿਆ, ਸਤਨਾਮ ਦਾ ਜਿੰਦਾ ਸੀ ਇੱਕ, ਤੇ ਇਹ ਕਹਿੰਦਾ ਮੈਂ ਘਰੇ ਆ ਗਿਆ ਜੀ, ਜਿਨ੍ਹਾਂ ਦੇ ਘਰੋਂ ਲਾਸ਼ ਬਰਾਮਦ ਹੋਈ ਆ ਹੁਣ। ਤੇ ਇਹ ਕਹਿੰਦੇ ਜੀ ਦਾਰੂ ਪੀ ਕੇ ਰਾਤੀ 12 ਵਜੇ ਆਇਆ ਹੈ, ਇਹਨੂੰ ਚੱਕਿਆ। ਫਿਰ ਮੈਂ ਉਹ ਮੁੰਡੇ ਨੂੰ ਸੱਦਿਆ ਸ਼ੈਲਰ ਤੋਂ ਫੋਨ ਕਰਕੇ, ਤੇ ਫੋਨ ਕਰਕੇ ਸੱਦਿਆ, ਉਹ ਇੱਥੇ ਆਇਆ। ਫਿਰ ਅਸੀਂ ਅੰਦਰ ਪਏ ਆ ਤਿੰਨੇ ਤੇ ਸਵੇਰੇ ਡੈੱਡ ਸੀ। ਉਸ ਤੋਂ ਬਾਅਦ ਇਹਨਾਂ ਨੇ ਹੋਰ ਬਿਆਨ ਬਦਲੇ ਨੇ ਪੂਰੇ ਪਿੰਡ ਦੇ ਸਾਹਮਣੇ ਵੀ, ਪ੍ਰਸ਼ਾਸਨ ਦੇ ਸਾਹਮਣੇ ਵੀ। ਅੱਜ ਫਿਰ ਤੀਜਾ ਬਿਆਨ ਬਦਲਿਆ ਜੀ। ਇੱਕ ਵਾਰੀ ਐਸਐਚਓ ਸਾਹਿਬ ਨੇ ਮੁੱਢਲੀ ਹਿਰਾਸਤ ਦੇ ਵਿੱਚ ਉਹਨਾਂ ਨੂੰ ਲੈ ਲਿਆ ਇੱਕ ਵਾਰੀ ਬੰਦਿਆਂ ਨੂੰ, ਤੇ ਅੱਗੇ ਜੋ ਪ੍ਰਸ਼ਾਸਨ ਕਰ
ਤੁਹਾਨੂੰ ਕੀ ਲੱਗਦਾ ਮੌਤ ਜਿਹੜੀ ਹੈ ਉਹਦਾ ਕਾਰਨ ਕੀ ਹੋ ਸਕਦਾ ਹੈ? ਕਿਉਂਕਿ ਨਸ਼ੇ ਦੇ ਕੈਪਸੂਲ ਵਗੈਰਾ ਵੀ ਜੇਬ ਚੋਂ ਮਿਲੇ ਆ, ਦਾਰੂ ਵੀ ਕਹਿੰਦੇ ਪੀਤੀ ਹੋਈ ਸੀ।
ਕੁਝ ਵੀ ਹੋ ਸਕਦਾ ਜੀ, ਲੇਕਿਨ ਜੋ ਇਹਨਾਂ ਦੇ ਬਿਆਨਾਤ ਹੈ, ਜਿਹੜੇ ਇਹਨਾਂ ਨੇ ਬਿਆਨ ਬਦਲ ਰਹੇ ਨੇ, ਮੈਨੂੰ ਪੂਰਾ ਡਾਊਟ ਹੈ ਵੀ ਕੋਈ ਨਾ ਕੋਈ ਰਾਤੀ ਗੱਲ ਹੋਈ ਆ ਜਿਹਦੇ ਕਾਰਨ ਕਿ ਮੁੰਡਾ ਮਰਿਆ ਗਿਆ। 25 ਸਾਲ ਦਾ ਮੁੰਡਾ ਹੈ, ਜਵਾਨ ਗੱਭਰੂ ਮੁੰਡਾ ਹੈ।
ਕੀ ਮੰਗ ਕੀ ਕਰਦੇ ਹੋ?
ਮੇਰੇ ਇਹੀ ਮੰਗ ਹੈ ਵੀ ਇਹ ਇਨਸਾਫ ਦਵਾਇਆ ਜਾਵੇ। ਜੇ ਦੋਸ਼ੀ ਨੇ ਤਾਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਇਨਸਾਫ ਦਵਾਇਆ ਜਾਵੇ ਤਾਂ ਕਿ ਉਹ ਵਿਚਾਰੀ ਬੁੱਢੜੀ ਮਾਤਾ ਨੂੰ ਵੀ ਇਨਸਾਫ ਮਿਲ ਸਕੇ, ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਕੰਮ ਕੀ ਕਰਦਾ ਸੀ ਇਹ?
ਇਹ ਲੇਬਰ ਦਾ ਕੰਮ ਕਰਦਾ ਜੀ।
ਲੇਬਰ ਦਾ ਕੰਮ ਕਰਦਾ। ਕਿੰਨੇ ਜੀ ਨੇ ਘਰ ਦੇ ਮੈਂਬਰ?
ਘਰ ਦੇ ਟੋਟਲ 4 ਜੀ ਨੇ ਜੀ।
ਅੱਛਾ, ਇਹ ਵਿਆਹਿਆ ਹੋਇਆ ਸੀ ਮੁੰਡਾ?
ਨਹੀਂ ਜੀ, ਅਨਮੈਰਿਡ ਮੁੰਡਾ ਜੀ।
ਅਨਮੈਰਿਡ ਸੀ। ਕਿੱਥੇ ਰਹਿੰਦੇ ਆ ਇਹ?
ਇਹ ਬੱਸ ਸਟੈਂਡ ਦੇ ਨੇੜੇ ਸੁਰਿੰਦਰ ਕੰਬੋਜ ਦੀ ਕੋਠੀ ਦੇ ਬੈਕ ਸਾਈਡ ਜੀ।
ਠੀਕ ਹੈ, ਤੁਹਾਡਾ ਕੀ ਨਾਮ?
ਮੇਰਾ ਨਾਮ ਦੀਪਕ ਸਹਿਗਲ।
ਠੀਕ ਹੈ, ਠੀਕ। ਸਰ ਸਾਹਿਬ, ਕੀ ਮਸਲਾ ਹੋਇਆ ਇਹ ਪੂਰਾ?
ਮਸਲਾ ਜੀ, ਕੱਲ ਕੰਮ ਤੇ ਗਏ ਸੀ ਜੀ।
ਹਾਂ।
ਤੇ ਸ਼ਾਮ ਨੂੰ ਜਾਣੀ ਕਿ ਪੈਗ ਪੁਗ ਲਾਇਆ ਨੇ। ਪੈਗ ਲਾਉਣ ਤੋਂ ਬਾਅਦ ਜਾਣੀ ਕਿ ਇੱਥੇ ਆ ਗਿਆ ਸੀ। ਇਹਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਕਿਸੇ ਨਾਲ, ਮੰਨ ਕੇ ਚੱਲ ਹੱਸ ਕੇ ਬੁਲਾਉਂਦਾ ਸੀ ਸਾਰਿਆਂ ਨੂੰ। ਸਾਰਿਆਂ ਨਾਲ ਵਧੀਆ ਰਹਿੰਦਾ ਸੀ ਜੀ। ਹਾਂਜੀ, ਸਾਨੂੰ ਨਸ਼ਾ ਪਤਾ ਕਰ ਲੈਂਦੇ ਸੀ ਜੀ।
ਕੋਈ ਨਸ਼ਾ ਪੱਤਾ ਵੀ ਕਰਦਾ ਸੀ? ਕੀ ਕਰਦਾ ਸੀ?
ਗੋਲੀਆਂ ਖਾ ਲਿਆ, ਕੋਈ ਦਾਰੂ ਦੂਰੂ ਪੀਂਦੇ ਸੀ।
ਅੱਛਾ।
ਹਾਂਜੀ।
ਕੱਲ ਵੀ ਇਹਦੇ ਦਾਰੂ ਦੂਰੂ ਪੀਤੀ ਹੋਈ ਸੀ?
ਕੱਲ ਦਾਰੂ ਪੀਤੀ ਸੀ ਜੀ।
ਸ਼ਾਮ ਨੂੰ ਪੀਤੀ ਸੀ, ਕਹਿੰਦਾ ਵੀ ਨਵੇ ਸਾਲ ਦਾ ਮੈਂ ਮਨਾਉਣਾ ਹੈ।
ਇੱਥੇ ਕਿਵੇਂ ਆਇਆ ਸੀ ਇਹ ਪਿੰਡ ਵਿੱਚ?
ਇਹਦੇ ਬਾਰੇ ਨਹੀਂ ਪਤਾ ਜੀ ਮੈਨੂੰ।
ਪਿੰਡ ਵਿੱਚ ਇਹ ਇਕੱਠੇ ਕੰਮ ਕਰਦੇ ਨੇ ਮੁੰਡੇ ਨਾ, ਮੁੰਡੇ ਮੁੰਡੇ ਇਕੱਠੇ ਕੰਮ ਕਰਦੇ ਨੇ ਸਾਰੇ ਸ਼ੈਲਰ ਦੇ ਵਿੱਚ।
ਪਿੰਡ ਵਿੱਚ 11 ਬੇਲੀਆਂ ਨਾਲ ਆਇਆ ਸੀ। ਇਕੱਠੇ।
ਕਿਹੜੇ ਸ਼ੈਲਰ ਤੇ ਜੀ?
ਇਹ ਇਸਾਨ ਵਾਲੇ ਐਸ ਇੰਡਸਟਰੀ ਦੇ।
ਅੱਛਾ ਜੀ।
ਤੇ ਸਾਰੇ ਜਿਵੇਂ ਮੁੰਡੇ ਇਕੱਠੇ ਇਕੱਠੇ ਕੰਮ ਕਰਦੇ, ਜਦੋਂ ਫ੍ਰੀ ਹੁੰਦੇ ਨੇ, ਜਿਵੇਂ ਆਪ ਬੇਲੀ ਸਾਥੀ ਹੋ ਗਏ, ਕੋਈ ਚਾਰ ਬੰਦੇ ਪਏ, ਆਪਦਾ ਪੈਗ ਸ਼ੈਗ ਦਾ ਪ੍ਰੋਗਰਾਮ ਕਰ ਲੈ। ਕੋਈ ਸਾਨੂੰ 5-7 ਸਾਲ ਹੋ ਗਏ ਆਪਣੇ ਕੋਲ ਕੰਮ ਕਰਦੇ ਨੂੰ, ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਕਿਸੇ ਹਾਂਜੀ, ਉੱਥੇ
ਤੁਸੀਂ ਵੀ ਉੱਥੇ ਕੰਮ ਕਰਦੇ ਹੋ?
ਇਹ ਮਨੀਮ ਕੰਮ ਕਰਦੇ ਅਸੀਂ।
ਕਿਸੇ ਤਰ੍ਹਾਂ ਕੋਈ ਦੁਸ਼ਮਣੀ ਨਹੀਂ। ਮੁੰਡਾ ਵੀ ਵਧੀਆ ਭਲਾ ਮਾਨਸ ਮੁੰਡਾ ਹੈ, ਨਾ ਅੱਜ ਤੱਕ ਕਿਸੇ ਨਾਲ ਲੜਿਆ ਨਾ ਝਗੜਿਆ।
ਕੁਮਾਰ ਨਾਂ ਦਾ ਲੜਕਾ ਸੀਗਾ ਇਹ ਤੇ JALALABAD ਬੱਸ ਸਟੈਂਡ ਦੇ ਪਿੱਛੇ ਰਹਿੰਦਾ ਸੀ। ਇਹ ਕੱਲ ਇਹ ਆਪਣੇ ਯਾਰਾਂ ਦੋਸਤਾਂ ਨਾਲ ਜਿੱਥੇ ਜੌਬ ਕਰਦਾ ਹੈ, ਕਪਿਲ ਗੁੰਬਰ ਹੋਰਾਂ ਦੀ ਹੈਗੀ ਆ ਆਪਣਾ ਰਾਈਸ ਮਿਲ, ਉਹਦੇ ਵਿੱਚ ਇਹ ਤਿੰਨ ਜਣਾਂ ਨੇ ਸ਼ਾਮ ਨੂੰ ਇਹਨਾਂ ਨੇ ਸ਼ਰਾਬ ਪੀਤੀ। ਸ਼ਰਾਬ ਪੀ ਕੇ ਇਹ ਜਿਹੜਾ ਇੱਕ ਰਮਨ ਮੁੰਡਾ ਹੈ, ਦਰੋਗੇ ਦਾ ਰਹਿਣ ਵਾਲਾ, ਇਹ ਉਹਦੇ ਘਰ ਚਲੇ ਗਏ ਵੀ ਚਲੋ ਰਾਤ ਉੱਥੇ ਰਵਾਂਗੇ। ਉੱਥੇ ਜਦ ਪਹੁੰਚੇ ਰਾਤ ਨੂੰ 12 ਕੁ ਵਜੇ, ਇਹ ਜਿਹੜਾ ਕਰਨ ਕੁਮਾਰ ਸੀ ਕਹਿੰਦਾ ਵੀ ਮੈਂ ਸ਼ਰਾਬ ਹੋਰ ਪੀਣੀ ਹੈ। ਇਹ ਤੇ ਰਮਨ ਕੁਮਾਰ ਉੱਠ ਕੇ ਉੱਥੇ ਚਲੇ ਗਏ ਪਿੰਡ ਦੇ ਵਿੱਚ ਹੀ। ਉੱਥੇ ਇਹਨਾਂ ਨੇ ਸ਼ਰਾਬ ਹੋਰ ਲਈ ਇੱਕ ਕੁਆਟਰ, ਇਹਨੇ ਰਮਨ ਨੇ ਪੀਤੀ, ਇਹਨੇ ਆਪਣਾ ਕਰਨ ਨੇ ਪੀਤੀ, ਤੇ ਚਲੋ ਆ ਕੇ ਇਹ ਪੈ ਗਏ। ਇੱਕ ਸਤਨਾਮ ਜਿਹੜਾ ਤੀਸਰਾ ਲੜਕਾ ਸੀ, ਸਤਨਾਮ ਆਲਰੇਡੀ ਸੁੱਤਾ ਪਿਆ ਸੀ ਅੰਦਰ। ਉਹ ਜਦੋਂ ਸਵੇਰ ਉੱਠ ਕੇ ਚਾਹ ਪੀਣ ਲੱਗੇ ਤੇ ਇਹਨੂੰ ਉਠਾਲਿਆ ਤਾਂ ਦੇਖਿਆ ਇਹ ਡੈੱਡ ਸੀਗਾ ਕਰਨ ਕੁਮਾਰ, ਇਹਦੀ ਡੈਥ ਹੋ ਚੁੱਕੀ ਸੀ।
ਇੱਕ ਸਰ, ਪਰਿਵਾਰਕ ਮੈਂਬਰਾਂ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹਨਾਂ ਦੇ ਜੋ ਫੈਮਿਲੀ ਮੈਂਬਰ ਉਸ ਦਾ ਮਰਡਰ ਕੀਤਾ ਗਿਆ ਜੀ।
ਨਹੀਂ, ਮਰਡਰ ਪਹਿਲੇ ਨਜ਼ਰੇ ਹਜੇ ਮਰਡਰ ਬਾਰੇ ਨਹੀਂ ਕੁਝ ਕਹਿ ਸਕਦੇ ਆਪਾਂ, ਕਿਉਂਕਿ ਇਹਦੇ ਕੋਲੋਂ ਇੱਕ ਪ੍ਰੀਗੈਬਾਲਿਨ 300 ਟੇਬਲੇਟਸ ਦਾ ਪੱਤਾ ਮਿਲਿਆ ਹੈ। ਉਹ ਕਾਫੀ ਜ਼ਬਰਦਸਤ ਨਸ਼ਾ ਹੁੰਦਾ ਹੈ ਤੇ ਹੋ ਸਕਦਾ ਵੀ ਸ਼ਰਾਬ ਤੇ ਉਹਦੇ ਰਿਐਕਸ਼ਨ ਕਰਕੇ ਕਿਤੇ ਤਾਂ ਨਾ ਡੈਥ ਹੋ ਗਈ ਹੈ, ਕਿਉਂ ਬੁੱਲ ਸੁੱਜੇ ਹੋਏ ਸੀਗੇ, ਚਿਹਰਾ ਨੀਲਾ ਪਿਆ ਹੋਇਆ ਸੀਗਾ। ਉਹ ਹੁਣ ਪੋਸਟਮਾਰਟਮ ਕਰਵਾ ਕੇ ਜਿਸ ਤਰ੍ਹਾਂ ਦੀ ਰਿਪੋਰਟ ਆਏਗੀ ਉਸ ਤਰ੍ਹਾਂ ਦੀ ਕਾਰਵਾਈ ਕਰ ਦਿੱਤੀ ਜਾਏਗੀ।
Thank you.
ਜੈ ਹਿੰਦ।